ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੈ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਆਪ ਸਮੂਹ ਸੰਗਤਾਂ ਨੇ ਸ੍ਰੀ sukhmanisahib ਜੀ ਦੀ ਕਥਾ ਵਿਚਾਰ 13ਵੀਂ ਅਸ਼ਟਪਦੀ ਦੀ 6ਵੀਂ ਪੌੜੀ ਤੱਕ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 7ਵੀਂ ਪੌੜੀ ਵਿੱਚ ਸਾਨੂੰ ਕੀ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਸ ਤੇ ਹੋਏ ਸੋ ਨਾਹੀ ਬੁਰਾ, ਔਰੈ ਕਹੋ ਕਿਨੈ ਕਛ ਕਰਾ। ਇਸ ਤੇ ਹੋਏ ਸੋ ਨਾਹੀ ਬੁਰਾ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਵੀ ਹਰੀ ਵਾਹਿਗੁਰੂ ਤੋਂ ਕੁਝ ਵੀ ਹੁੰਦਾ ਹੈ, ਉਹ ਕੁਝ ਵੀ ਬੁਰਾ ਜਾਂ ਭੈੜਾ ਨਹੀਂ ਹੁੰਦਾ।
ਔਰੈ ਕਹੋ ਕਿਨੈ ਕਛ ਕਰਾ।
ਮਹਾਰਾਜ ਜੀ ਫਰਮਾਉਂਦੇ ਹਨ, ਓਰੇ ਦਾ ਅਰਥ ਹੈ ਕਿ ਹੋਰ ਕਿੰਨੇ, ਓਰੇ ਕਹੋ ਵੀ ਹੋਰ ਕਿਹਨੂੰ ਕਵਾਂਗੇ। ਕਹੋ ਦਾ ਅਰਥ ਹੈ ਕਿ ਦੱਸੋ, ਇਹ ਦੱਸੋ ਵੀ ਕਿੰਨੇ ਕਛ ਕਰਾ, ਵੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਤੋਂ ਬਗੈਰ ਕੋਈ ਕੁਝ ਕਰ ਸਕਦਾ ਹੈ? ਸਭ ਖੇਲ ਹੀ ਉਸ ਦਾ ਹੈ, ਉਹ ਸਾਰਾ ਕੁਝ ਕਰਦਾ ਹੈ। ਮਹਾਰਾਜ ਕਹਿੰਦੇ ਦੱਸੋ ਵੀ ਹੋਰ ਕੋਈ ਵਾਹਿਗੁਰੂ ਤੋਂ ਬਗੈਰ ਕੁਝ ਕਰ ਸਕਦਾ ਹੈ?
ਆਪ ਭਲਾ ਕਰਤੂਤ ਅਤਿ ਨੀਕੀ।
ਹਰੀ ਵਾਹਿਗੁਰੂ ਆਪ ਭਲਾ ਸ੍ਰੇਸ਼ਟ ਹੈ ਤੇ ਉਸ ਦੀ ਕਰਤੂਤ, ਕਰਤੂਤ ਦਾ ਅਰਥ ਹੈ ਕਰਨੀ, ਕਰਤੱਬ। ਆਪ ਭਲਾ, ਆਪ ਵੀ ਭਲਾ ਸ੍ਰੇਸ਼ਟ ਹੈ, ਕਰਤੂਤ ਵੀ ਉਹਦੇ ਕਰਤੱਬ ਕਰਨੀ ਉਹਦੀ ਵੱਖਰੀ ਹੈ। ਅਤ ਨੀਕੀ, ਨੀਕੀ ਦਾ ਅਰਥ ਹੈ ਕਿ ਚੰਗੀ ਹੈ।
ਆਪੇ ਜਾਣੈ ਆਪਣੇ ਜੀ ਕੀ।
ਵਾਹਿਗੁਰੂ ਆਪਣੇ ਜੀ, ਜੀ ਦਾ ਅਰਥ ਹੈ ਹਿਰਦੇ, ਭਾਵ ਕਿ ਆਪਣੇ ਹਿਰਦੇ ਦੀ, ਭਾਵ ਆਪਣੇ ਸਿਧਾਂਤ ਦੀ ਗੱਲਬਾਤ ਨੂੰ ਆਪ ਹੀ ਜਾਣਦਾ ਹੈ।
ਆਪ ਸਾਚ ਧਾਰੀ ਸਭ ਸਾਚ।
ਵਾਹਿਗੁਰੂ ਆਪ ਸੱਚਾ ਹੈ ਤੇ ਉਸ ਦੀ ਧਾਰੀ ਹੋਈ ਮਰਿਆਦਾ ਸਾਰੀ ਸਭ ਸਾਰੀ ਸੱਚੀ ਹੈ।
ਓਤ ਪੋਤ ਆਪਨ ਸੰਗ ਰਾਚ।
ਹਰੀ ਵਾਹਿਗੁਰੂ ਆਪਣੇ ਪਿਆਰਿਆਂ ਦੇ ਸੰਗ ਨਾਲ ਓਤ ਪੋਤ ਤਾਣੇ ਪੇਟੇ ਦੀ ਤਰ੍ਹਾਂ ਰਚਿਆ ਰਹਿੰਦਾ ਹੈ। ਆਪਣੇ ਭਗਤ ਜਨਾਂ ਦੇ ਨਾਲ, ਆਪਣੇ ਸੰਤ ਜਨਾਂ ਨਾਲ ਓਤ ਪੋਤ ਭਾਵ ਕਿ ਤਾਣੇ ਪੇਟੇ ਵਾਂਗ ਰਚਿਆ ਹੋਇਆ ਹੈ।
ਤਾ ਕੀ ਗਤ ਮਿਤ ਕਹੀ ਨ ਜਾਈ।
ਤਾ ਕੀ ਗਤ ਮਿਤ ਕਹੀ ਨਾ ਜਾਈ। ਮਹਾਰਾਜ ਫਰਮਾਉਂਦੇ ਆ, ਇਹ ਉਸ ਹਰੀ ਵਾਹਿਗੁਰੂ ਦੀ ਗਤ ਭਾਵ ਕੀ ਚਾਲ, ਰੀਤੀ, ਮਰਿਆਦਾ, ਮਿੱਤ ਮਰਿਆਦਾ ਕਿਸੇ ਕੋਲ ਕਹੀ ਨਹੀਂ ਜਾ ਸਕਦੀ। ਵੀ ਜਿਵੇਂ ਸਤਿਗੁਰ ਕਹਿੰਦੇ ਨਾ, ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚਹਾਰੇ ਅਰ ਬਹੁ ਲੋਗ ਸਿਆਣੇ। ਜੋਗੀ ਜਤੀ ਤਪੀ, ਇਹ ਬੜੇ ਬੜੇ ਤਗੜੇ ਲੋਕ ਸਿਆਣੇ ਹਾਰ ਜਾਂਦੇ ਆ। ਪਰਮੇਸ਼ਰ ਅਕਾਲ ਪੁਰਖ ਦੀ ਗਤ ਨੂੰ, ਮਰਿਆਦਾ ਨੂੰ ਕੋਈ ਜਾਣ ਨਹੀਂ ਸਕਦਾ, ਨਾ ਕਹਿ ਹੀ ਸਕਦਾ ਹੈ।
ਦੂਸਰ ਹੋਏ ਤਾ ਸੋਝੀ ਪਾਏ।
ਕੋਈ ਦੂਸਰਾ ਦੂਜਾ ਹੋਵੇ ਤਾਂ ਸੋਝੀ ਸਮਝ ਪਾਵੇ, ਦੂਸਰਾ ਕੋਈ ਨਹੀਂ। ਵੀ ਮਹਾਰਾਜ ਕਹਿੰਦੇ ਨੇ ਕੋਈ ਦੂਸਰ ਹੋਏ ਤਾਂ ਸੋਝੀ ਪਾਏ, ਵੀ ਦੂਸਰਾ ਕੋਈ ਨਹੀਂ, ਉਹ ਆਪ ਹੀ ਪਰਮੇਸ਼ਰ ਗੁਰੂ ਸਰੂਪ ਧਾਰ ਕੇ ਸੋਝੀ ਸਮਝ ਨੂੰ ਪਾਏ ਪਾਉਂਦਾ ਹੈ, ਆਪ ਪਾਵੇ ਸੋਝੀ ਤੇ ਫਿਰ ਆ।
ਤਿਸ ਕਾ ਕੀਆ ਸਭ ਪਰਵਾਨ।
ਉਸ ਹਰੀ ਵਾਹਿਗੁਰੂ ਦਾ ਕੀਆ ਕੀਤਾ ਹੋਇਆ ਸਾਰਾ ਕੁਝ ਹੀ ਪ੍ਰਮਾਣਿਕ ਭਾਵ ਕਿ ਪ੍ਰਵਾਨ ਹੈ।
ਗੁਰ ਪ੍ਰਸਾਦ ਨਾਨਕ ਇਹ ਜਾਨ।
ਸਤਿਗੁਰ ਜੀ ਕਥਨ ਕਰਦੇ ਹਨ ਕਿ ਗੁਰ ਪ੍ਰਸਾਦ ਵੀ ਗੁਰਾਂ ਦੀ ਕਿਰਪਾ ਦੁਆਰਾ ਇਸ ਸਿਧਾਂਤ ਨੂੰ ਜਾਣਨਾ ਕਰੋ। ਸੋ ਆਪ ਸਮੂਹ ਸੰਗਤਾਂ ਨੇ 13ਵੀਂ ਅਸ਼ਟਪਦੀ 7ਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਸ਼ਬਦ ਦੀ ਵਿਚਾਰ ਕਰਦਿਆਂ, ਅਰਥ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।